ਅੱਜ ਜਿਹੜਾ ਜਿਹਦੇ ਸਿਰ ਤੇ ਇੱਕ ਵਾਲ ਨਹੀਂ ਆ, ਤਰਬੂਜ ਦੇ ਸਿਰ ਵਾਲਾ, ਜਿੱਦਣ ਕਦੇ ਪੁੱਤ ਤੂੰ ਲੁਧਿਆਣੇ ਆ ਗਿਆ ਨਾ, ਇੱਥੇ ਤੇ captain Amrinder Singh ਵਰਗੇ ਤੁਹਾਡੀ ਭੂਆ ਅਰੂਸਾ ਰੱਖੀ ਫਿਰਦੇ ਸੀ, ਉਹਦੇ ਕੋਲ ਜਾਓ ਹਾਂ। ਮੈਂ ਉਹਨਾਂ ਨੂੰ ਟਕਲ ਗੰਜਿਆਂ ਜਿਹਿਆਂ ਨੂੰ ਜਵਾਬ ਦੇਣਾ ਚਾਹੁੰਦਾ ਵਾਂ ਵੀ ਜੇਕਰ ਤੁਸੀਂ ਅੱਜ ਬੰਦੇ ਦੇ ਪੁੱਤ ਨਾ ਬਣੇ, ਉਹਦਾ ਐਵੇਂ ਬੇਫਜ਼ੂਲ ਵਿਰੋਧ ਕਰ ਰਹੇ ਉਹਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੱਪਲਾਂ ਸਾਡੀਆਂ ਵੀ ਤਿਆਰ ਆ। ਦਲਜੀਤ, ਉਹਦਾ ਨਾਮ ਹੀ ਦਲਜੀਤ ਨਹੀਂ, ਉਹ ਵਾਕਈ ਲੋਕਾਂ ਦੇ ਦਿਲ ਜਿੱਤਣ ਦੀ ਹਿੰਮਤ ਰੱਖਦਾ ਔਰ ਉਹ ਲੋਕਾਂ ਦੇ ਦਿਲ ਜਿੱਤੇ ਵੀ ਆ। ਬੜਾ ਰੌਲਾ ਚੱਲ ਰਿਹਾ ਹੈ ਸੋਸ਼ਲ ਮੀਡੀਆ ਤੇ ਕਲਾਕਾਰ ਭਰਾਵਾਂ ਦਾ। ਦਿਲਜੀਤ ਦੋਸਾਂਝ ਦਾ ਵਿਰੋਧ ਕਰ ਰਹੇ ਆ ਕੁਝ ਲੋਕ, ਔਰ ਮੇਰੇ ਖਿਆਲ ਦੇ ਨਾਲ ਉਹ ਲੋਕ ਵਿਰੋਧ ਕਰ ਰਹੇ ਆ ਜਿਨ੍ਹਾਂ ਦੀ ਮੇਰੇ ਖਿਆਲ ਦੇ ਨਾਲ ਅੱਧੀ ਕੁ ਲੰਘ ਗਈ ਆ ਆਪਣੀ ਵਿਵਾਦਾਂ ਦੇ ਵਿੱਚ, ਤੇ ਅੱਜ ਉਹ ਆਪਣਾ ਨਾਮ ਬਣਾਉਣ ਲਈ ਦਲਜੀਤ ਦਾ ਨਾਮ ਵਰਤ ਰਹੇ ਆ। ਦਲਜੀਤ, ਉਹਦਾ ਨਾਮ ਹੀ ਦਲਜੀਤ ਨਹੀਂ, ਉਹ ਵਾਕਈ ਲੋਕਾਂ ਦੇ ਦਿਲ ਜਿੱਤਣ ਦੀ ਹਿੰਮਤ ਰੱਖਦਾ ਔਰ ਉਹ ਲੋਕਾਂ ਦੇ ਦਿਲ ਜਿੱਤੇ ਵੀ ਉਹਨੇ। Punjab ਪੰਜਾਬੀਅਤ ਦੀ ਹਮੇਸ਼ਾ ਗੱਲ ਕੀਤੀ ਆ ਉਹਨੇ, ਔਰ ਸਾਡੇ ਆਪਣੇ ਲੁਧਿਆਣੇ ਸ਼ਹਿਰ ਤੋਂ ਆ। ਮੈਂ ਉਹਨਾਂ ਨੂੰ ਟਕਲ ਗੰਜਿਆਂ ਜਿਹਿਆਂ ਨੂੰ ਜਵਾਬ ਦੇਣਾ ਚਾਹੁੰਦਾ ਵਾਂ ਵੀ ਜੇਕਰ ਤੁਸੀਂ ਅੱਜ ਬੰਦੇ ਦੇ ਪੁੱਤ ਨਾ ਬਣੇ, ਉਹਦਾ ਐਵੇਂ ਬੇਫਜ਼ੂਲ ਵਿਰੋਧ ਕਰ ਰਹੇ ਉਹਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੱਪਲਾਂ ਸਾਡੀਆਂ ਵੀ ਤਿਆਰ ਆ। ਅੱਜ ਜਿਹੜਾ ਜਿਹਦੇ ਸਿਰ ਤੇ ਇੱਕ ਵਾਲ ਨਹੀਂ ਆ, ਤਰਬੂਜ ਦੇ ਸਿਰ ਵਾਲਾ, ਜਿੱਦਣ ਕਦੇ ਪੁੱਤ ਤੂੰ ਲੁਧਿਆਣੇ ਆ ਗਿਆ ਨਾ, ਤੇ ਵਿਰੋਧ ਕਰਨ ਨੂੰ ਅਸੀਂ ਵੀ ਤੇਰਾ ਤਿਆਰ ਬੈਠਾਂਗੇ, ਫਿਕਰ ਨਾ ਕਰ। ਤੇਰੀ ਔਕਾਤ ਨਹੀਂ ਹੈਗੀ ਤੇਰੀ, ਤੇਰੀ ਔਕਾਤ ਕੁਝ ਨਹੀਂ ਹੈਗੀ ਤੇਰੀ। ਸੋ ਬੋਲ ਬੇਫਜ਼ੂਲ ਗੱਲਾਂ ਕਰਕੇ ਨਾ ਤੂੰ ਵਾਹ ਵਾਹ ਨਾ ਖੱਟ। ਇੱਕ ਦੋ ਹੋਰ ਵੀ ਆ ਜਿਹੜੇ ਤੁਰੇ ਫਿਰਦੇ ਨੇ, ਉਹ ਅੱਧਖੜ ਉਮਰ ਦੇ ਪੱਤਝੜ ਕਲਾਕਾਰ, ਉਹਨਾਂ ਨੂੰ ਵੀ ਜਵਾਬ ਆ ਵੀ ਮਿੱਤਰ ਪਿਆਰੇ, ਚੁੱਪ ਕਰਕੇ ਸ਼ਾਂਤੀ ਦਾ ਆਨੰਦ ਮਾਣੋ। ਦਲਜੀਤ ਐਸ ਵੇਲੇ ATC ਵਾਲਾ ਬੇਰ ਆ, ਤੁਹਾਡੀ ਪਹੁੰਚ ਤੋਂ ਬਾਹਰ ਆ। ਇਸ ਕਰਕੇ ਉਹਨੇ ਤੁਹਾਡੇ ਨਾਲੋਂ ਜ਼ਿਆਦਾ Punjab ਪੰਜਾਬੀਅਤ ਦੀ ਗੱਲ ਕੀਤੀ ਹੈ। ਪਰ ਮੇਰੇ ਖਿਆਲ ਦੇ ਨਾਲ ਜਿੰਨਾ ਮੈਂ ਉਹਨੂੰ ਦੇਖਿਆ ਹੈ ਜਾਂ ਉਹਨੂੰ ਸੁਣਿਆ ਜਾਂ ਉਹਦੇ ਬਾਰੇ ਪਤਾ ਲੱਗਿਆ ਉਹਦੇ ਨਜ਼ਦੀਕੀ ਸੱਜਣਾਂ ਤੋਂ ਕਿ ਹਰ ਗੱਲ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਆਰਾਧਨ ਕਰਦਾ, ਗੁਰਬਾਣੀ ਦੀ ਗੱਲ ਕਰਦਾ, ਹਰ ਇੱਕ ਦੀ ਮਦਦ ਕਰਦਾ। ਕਿਸਾਨ ਜਦੋਂ ਧਰਨਾ ਸੀ ਉਦੋਂ ਵੀ ਸਭ ਤੋਂ ਪਹਿਲਾਂ ਦਲਜੀਤ ਪਹੁੰਚਿਆ। ਜੇਕਰ ਪਾਕਿਸਤਾਨ ਦੇ ਕਲਾਕਾਰਾਂ ਦੇ ਨਾਲ ਉਹਨੇ ਫਿਲਮ ਬਣਾ ਲਈ ਆ ਜਾਂ ਇਹ ਵਿਵਾਦ ਤੋਂ ਪਹਿਲਾਂ ਉਹਨੇ ਸਾਈਨ ਕਰ ਲਏ ਸੀ, ਜਿਹਦੇ ਵਿੱਚ ਉਹਦੀ ਗਲਤੀ ਤੇ ਕੋਈ ਨਹੀਂ ਹੈ, ਠੀਕ ਹੈ ਕਿ ਨਹੀਂ? ਇੱਥੇ ਤੇ captain Amrinder Singh ਵਰਗੇ ਤੁਹਾਡੀ ਭੂਆ ਅਰੂਸਾ ਰੱਖੀ ਫਿਰਦੇ ਸੀ, ਉਹਦੇ ਕੋਲ ਜਾਓ ਹਾਂ, ਉਹਦਾ ਤੇ ਕਿਸੇ ਨੇ ਵਿਰੋਧ ਨਹੀਂ ਕੀਤਾ। ਜੇ ਮੇਰੇ ਵਰਗਾ ਸੱਚੀ ਗੱਲ ਕਰੇਗਾ, ਫਿਰ ਤੁਹਾਨੂੰ ਮਿਰਚਾਂ ਲੜਦੀਆਂ, ਮਾਰ ਮਾਰ ਜੁੱਤੀਆਂ ਤੇ ਤੁਹਾਡਾ ਸਿਰ ਗੰਜਾ ਕਰ ਦੇਣਾ। ਅੱਵਲ ਤੇ, ਸੌਰੀ, ਸਿਰ ਤੇ ਪਹਿਲਾਂ ਗੰਜਾ, ਠੀਕ ਤਾਂ ਨਹੀਂ? ਸਿਰ ਤੇ ਪਹਿਲਾਂ ਹੀ ਗੰਜਾ। ਇਸ ਕਰਕੇ ਜੇਕਰ ਤੁਸੀਂ ਬੰਦੇ ਦੇ ਪੁੱਤ ਨਾ ਬਣੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਖਿਆਲ ਨਾਲ ਵਿਰੋਧ ਦਾ ਜਿਹੜਾ ਸਾਹਮਣਾ ਤੁਹਾਨੂੰ ਵੀ ਕਰਨਾ ਪੈ ਸਕਦਾ ਹੈ, ਦਗੜ ਦੱਲਿਓ। ਮਾਫ ਕਰਨਾ, ਗੁਰਸਿੱਖ ਹਾਂ ਮੈਂ, ਪੰਜਾਬੀ 'ਚ ਗਾਲਾਂ ਨਹੀਂ ਕੱਢ ਸਕਦਾ, ਪਰ ਰਿਜ਼ਰਵ ਤੁਸੀਂ ਗਾਲਾਂ ਵਾਲੇ ਹੋ ਸਕਦੇ ਹੋ, ਗਾਲਾਂ ਦੇ ਹੱਕਦਾਰ ਹੈਗੇ ਹੋ ਤੁਸੀਂ। ਇਸ ਕਰਕੇ ਬੰਦੇ ਦੇ ਪੁੱਤ ਬਣੋ। ਇਹ ਜਿਹੜਾ ਫਜ਼ੂਲ ਦਾ ਜਿਹੜਾ ਵਿਵਾਦ ਆ ਨਾ, ਉਹਨੂੰ ਖਤਮ ਕਰੋ। ਇਹਦੇ 'ਚ ਕੁਝ ਨਹੀਂ ਰੱਖਿਆ। ਅਗਲਾ ਇੱਕ ਪਹੁੰਚਿਆ ਹੋਇਆ ਕਲਾਕਾਰ ਆ, ਨਾਮ ਆ, ਲੋਕ ਉਹਨੂੰ ਪਸੰਦ ਕਰਦੇ ਆ। ਜੈਲਸ ਆ ਤੁਹਾਡੇ ਸੀਨੇ ਦੇ ਵਿੱਚ, ਹੋਰ ਕੁਝ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।